ਚੰਗਾ ਭਲਾ ਜੌਬ ਤੇ ਜਾਂਦਾ ਹੁੰਦਾ ਸੀ, ਇਹ ਵੀ ਕੰਮ ਇਹਨਾਂ ਨੇ ਔਖਾ ਹੀ ਕਰ ਰੱਖਿਆ।
ਚਾਚੇ! ਚਾਚੇ, ਕੰਮ ਕਰੀਏ ਨਾ।
ਓਏ ਆ ਜਾ, ਗਾਹਾਂ ਹੀ ਲੰਘਿਆ।
ਚਾਹ ਪੀ ਲਾ, ਆ ਉਧਰ ਬੈਠੀਏ।
ਉਹ ਚਾਹ ਤਾਂ ਮੈਂ ਪੀ ਲੈਣਾ, ਗੱਲ ਆ ਕੋਈ।
ਉਹ ਤੇਰਾ ਵੱਡਾ ਭਾਈ ਟਿਕਦਾ ਸਵਾਲਾ ਬੋਲਣ ਤੋਂ।
ਦਾ ਫੁੱਦੂ ਬੰਦਾ ਯਾਰ, ਮੈਂ ਆਪਦੀ ਜੌਬ ਛੱਡ ਕੇ ਉਹਦੇ ਕੰਮ ਲੱਗਿਆ ਪਿਆ।
ਆਇਆ, ਤੈਨੂੰ ਗੱਲ ਪੁੱਛਣੀ, ਆਇਆ ਉਧਰ ਆਇਆ।
ਗੱਲ ਦਾ ਤੈਨੂੰ ਮੈਂ ਦੱਸ ਦੂੰਗਾ, ਜਾ ਮੈਨੂੰ ਹੱਥ ਦਾ ਧੋ ਲੈਣ ਦੇ।
ਕੋਈ ਨਹੀਂ, ਆਈ ਆ ਜਾ।
ਚਲ ਆ ਜਾ, ਸਭ ਚਲਾ ਚਲਾ ਦਾਂਗੇ।
ਅੱਖੇ ਲਾਲਾ ਚਾਚੇ।
ਚੱਲ ਪਿਆ, ਚੱਲ ਪਈ, ਚੱਲ ਪਈ।
ਹਾਏ ਓਏ।
ਸਲੋ ਤੇ ਕਰਦਾ ਨੀ।
ਸਲਾਉਣ ਨੂੰ ਇਹ ਉਹ ਇਹ ਸੀ ਹੈਗਾ।
ਹਾਂ, ਹੋਰ ਸੁਣਾ ਫਿਰ।
ਤੂੰ ਕਿਹੜੀ ਜੋਬ ਕਰਦਾ ਚਾਚੇ, ਮੈਨੂੰ ਪਹਿਲਾਂ ਹੀ ਦੱਸ। ਚਾਹ ਤੈਨੂੰ ਬਾਅਦ ਵਿੱਚ ਬੁਲਾਉਣਾ ਯਾਰ, ਦੱਸ।
ਜੌਬ ਤੈਨੂੰ ਦੱਸਦਾ ਫਿਰ, ਮੈਂ ਛੱਡ ਦੀ ਥਾਂ ਮੰਮੀ ਨੂੰ ਨਾ ਦੱਸੀ ਆਪਦੀ।
ਕਿਉਂ ਸਿਰ ਨੂੰ ਕਿਉਂ ਇਹ ਜਿਹਾ ਕੀ ਕੰਮ ਕਰਦਾ?
ਮੰਮੀ ਦੀ ਥਾਂ ਥਾਂ ਪੱਗ ਦੀ ਥਾਂ ਨਾ ਕੰਮ ਮੇਰੀ ਥਾਂ ਖਾ।
ਇਹ ਪੱਗ ਦੀ ਸਹੁੰ ਲੈ। ਤੇਰੀ ਸਹੁੰ ਖਾ ਲਈ ਫਿਰ, ਸਿਰ ਤੇ ਨਾ ਤਰਾ।
ਹਾਂ, ਹੱਥ ਪੜਾ ਰੱਖ ਪਹਿਲਾਂ, ਤੈਂ ਗੁੱਸਾ ਚੜਾਉਣਾ ਮੈਨੂੰ।
ਕੰਮ ਇਹ ਜਿਹਾ ਕੀ ਕਰਦਾ
ਪਹਿਲਾਂ ਤੇਰੇ ਡੈਡੀ ਨੇ ਗੁੱਸਾ ਚੜਾਇਆ ਮੈਨੂੰ ਉੱਥੇ, ਥਾਂ ਲੱਗੇ। ਹੁਣ ਮੈਂ ਤੈਨੂੰ ਐਂ ਤਾਂ ਦੱਸ ਦਿੰਦਾ।
ਯਾਰ? ਮੈਨੂੰ ਵੀ ਬੁਰਾ ਲੱਗਦਾ ਯਾਰ, ਮੈਨੂੰ ਜਾਣ ਨਹੀਂ ਦਿੰਦਾ ਕਿਤੇ ਉਹ।
ਓਏ ਉਹਨੂੰ ਐਂ ਕਰ, ਤੂੰ ਤੂੜੀ ਤਾੜੀ ਵਾਲੇ ਬੰਦ ਕਰ ਦੇ ਯਾਰ ਭਰਾ, ਉੱਥੇ ਮਰ ਮਰ ਜਾਊਗਾ।
ਐਂ ਕਰੀਏ, ਕਰਦੇ ਆ ਕੰਮ ਉਹਦਾ।
ਫਾਈਨ ਕਰਨਾ ਪਊਗਾ। ਜੌਬ ਦਾ ਪਤਾ ਐ ਤੂੰ ਮੈਨੂੰ ਜੌਬ ਪੁੱਛਦਾ।
ਮੈਨੂੰ ਰਾਜ ਚਾਚੇ, ਤੂੰ ਰੂੜੀ ਚੱਕਣ ਵਾਲਾ ਕੰਮ ਤਾਂ ਨਹੀਂ ਕਰਦਾ?
ਉਹ ਚਲੋ ਆਇਆ ਹਜੇ ਕੰਮ ਕਰੂੰ ਮੈਂ ਫੁੱਦੂ।
ਤਾਂ ਹੀ ਤੂੰ ਮੈਨੂੰ ਸਹੁੰ ਖਵਾ ਰਿਹਾ, ਕਹਿੰਦਾ ਵੀ ਸਹੁੰ ਖਾ।
ਉਹ ਥਾਂ ਮੇਰੀ ਗੱਲ ਤਾਂ ਸੁਣ ਲਾ, ਮੈਂ ਤਾਂ ਪਤਾ ਨਰੇਗਾ ਸਕੀਮ ਦਾ ਮੁਲਾਜ਼ਮ ਆ ਸਰਕਾਰੀ।
ਤੂੰ ਨਰੇਗਾ ਹੀ ਕੰਮ ਕਰਦਾ ਚਾਚੇ ਓਏ?
ਲੈ ਪਤਾ ਕਿੱਡੀ ਵੱਡੀ ਪਦਵੀ ਆ ਇਹ।
ਤੂੰ ਤੇਰੇ ਓਏ, ਕਿਉਂ ਇਹ ਜਿਹਾ ਕੀ ਕੰਮ ਆ?
ਅੱਜ ਦਾ ਤੈਨੂੰ ਪਤਾ ਹੀ ਨਹੀਂ, 45 ਜਾਣੇ ਕੰਮ ਕਰਦੇ ਨੇ ਮੇਰੇ ਥੱਲੇ ਇੱਕ ਵਾਰ ਚ।
ਅੱਛਾ ਅੱਛਾ
ਹਾਂ, ਪਿੰਡ ਦੀ 200 ਵੋਟ ਆ ਗਈ ਜਿਹੜੀ ਨਰੇਗਾ ਸਕੀਮ ਨੂੰ ਜਾਂਦੀ ਆ।
ਅੱਛਾ ਚਾਚੇ, ਫਿਰ ਤਾਂ ਆਈ ਆ ਮੈਂ।
ਉਹਦੀ ਹਾਜ਼ਰੀ ਲਾਉਣਾ ਮੈਂ ਡੇਲੀ।
ਕਿੰਨੇ ਪੈਸੇ ਹੁੰਦੇ ਨੇ ਫਿਰ?
ਮੁਲਾਜ਼ਮ ਆ ਪਤਾ, ਐ ਛਲਟਾਂ ਉਹੀ ਨਹੀਂ ਪੈਂਦੀਆਂ ਇਹ।
ਮੈਨੂੰ ਵੀ ਦਵਾ ਦੇ ਫਿਰ ਸ਼ਰਟ ਸੂਟ।
ਛਲਟਾਂ ਤੈਨੂੰ ਦੁਬਾਰਾ ਪਤਾ ਤੇਰੀਆਂ ਨੇ ਛਲਟਾਂ ਵੀ ਲਾਦਾ।
ਉਹਦਾ ਤਾਂ ਆਉਂਦਾ ਨਹੀਂ ਚੋਰਾ ਕੁਛ।
ਤੋਰਾ ਉਹ ਤਾਂ ਯਾਰ ਬੇਕਾਰ ਆ ਬੰਦਾ ਯਾਰ, ਉਹ ਬੰਦੇ ਦਾ ਬੰਦੇ ਚ ਬੰਦਾ ਹੈਗਾ।
ਲੈ ਚੱਕ, ਤੂੰ ਚਾਹ ਪੀ ਯਾਰ ਪਹਿਲਾਂ।
ਚਾਹ
ਲੈ ਚੱਕ ਚਾਚੇ ਚਾਹ।
ਉਹ ਚਾਹ ਤੂੰ ਪਰਾਂ ਰੱਖ ਜਾ ਰਿਹਾ, ਮੈਂ ਬਾਅਦ ਚ ਪੀਊਂਗਾ ਚਾਹ। ਤੇਰੀ ਮੰਮੀ ਕਿਉਂ ਨਹੀਂ ਪਹਿਲਾਂ ਚਾਹ ਲੈ ਕੇ?
ਚਾਚੇ ਯਾਰ, ਕਾਹਨੂੰ ਧੁੱਪੇ ਫਿਰਦੀ ਰਹਿੰਦੀ, ਚੰਗੀ ਲੱਗਦੀ ਆ ਕਿਤੇ ਯਾਰ ਉਹ? ਮੈਂ ਫਿਰ ਲੈ ਆਇਆ, ਮੈਂ ਕਿਹਾ ਕਾਹਨੂੰ ਧੁੱਪੇ ਫਿਰੂ।
ਅੱਛਾ, ਉਹ ਮੈਂ ਕਿਹਾ ਤੂੰ ਜਵਾਕਾਂ ਚ, ਮੈਂ ਤਾਂ ਤਾਂ ਕਹਿੰਦਾ ਤੂੰ ਜਵਾਕਾਂ ਜੁੱਖਾਂ ਨਾਲ ਖੇਡਣ ਮਗੇ ਨਾ ਬੱਚੋਂ।
ਨਾਲੇ ਨਾ ਨਾ, ਖੇਡਣ ਨਹੀਂ ਹੁਣ ਤਾਂ ਚਾਚੇ ਚਾਹ ਯਾਰ, ਚਾਹ ਪੀ ਕੇ ਯਾਰ ਭਾਂਡੇ ਫੜਾਈ, ਮੁੰਡਾ ਆਉਂਦਾ ਮੈਨੂੰ ਲੈਣ, ਮੈਂ ਸੰਗਰੂਰ ਫਿਲਮ ਦੇਖਣ ਆਇਆ।
ਉਹ ਮੰਗਲ ਉਹ ਕਮਲਾ ਹੋਇਆ ਫਿਰਦਾ, ਤੂੰ ਤਾਂ ਫਿਲਮਾਂ ਦੇਖੀ ਜਾਂਦਾ।
ਫਿਰ ਹੁਣ ਯਾਰ ਮੈਂ ਜ਼ਿੰਦਗੀ ਜਿਉਣੀ, ਉਹਦਾ ਨਹੀਂ ਕੁਝ ਕਰ ਸਕਿਆ ਸਾਰੀ ਉਮਰ। ਤੈਨੂੰ ਵੀ ਐਸ ਕਰਾਉਂ ਖੜ, ਤੈਨੂੰ ਵੀ ਲੈ ਕੇ ਜਾਊਂ।
ਮੈਨੂੰ ਤਾਂ ਕੀ ਐਸ਼ ਕਰਾਏਗਾ, ਮੇਰੇ ਸਿਰ ਤੇ ਐਸ਼ ਕਰਦੇ ਹੋ ਤੁਸੀਂ ਸਾਰਾ ਪਰਿਵਾਰ। ਉਹ ਉਧਰੋਂ ਮਲੰਗਰਾ ਕਹੀ ਜਾਂਦਾ ਸਾਰਿਆਂ ਨੂੰ, ਕਹਿੰਦਾ ਮੈਂ ਤੁਹਾਨੂੰ ਐਸ਼ ਕਰਾਉਣਾ। ਲੈ ਤੁਹਾਨੂੰ ਕਹਿੰਦਾ ਕਹਿੰਦਾ ਸੀ ਤੈਨੂੰ 1 ਰੁਪਿਆ 1 ਰੁਪਿਆ ਕਿੱਥੇ ਕੱਢ ਦੂ ਯਾਰ ਉਹ।
ਹਾਂ, ਮੈਨੂੰ ਕਹਿੰਦਾ ਵੀ 1 ਰੁਪਇਆ ਦੇ ਕੇ ਨਹੀਂ ਰਾਜੀ ਸਾਲਾ ਬਣਿਆ ਪਿਆ।
ਉਹਦਾ ਉਹ ਮੈਂ ਡੰਗਰ ਵਾਲਾ ਫਾਰਮ ਪਾਤਾ, ਮੈਂ ਐਡਾ ਘੋੜੇ ਵਾਲਾ ਫਾਰਮ ਮੇਰਾ ਪਾਇਆ ਹੋਇਆ ਸੀ, ਉਹ ਬਕਿਆ ਤਾ ਉਹਨੇ ਪਹਿਲਾਂ।
ਹੋਰ ਉਹ ਤਾਂ ਚੱਲ ਠੀਕ ਆ, ਮੈਂ ਤਾਂ ਨਹੀਂ ਪਤਾ ਤੂੰ ਨਰੇਗਾ ਦੇ ਕੰਮ ਵੀ ਕਰਦਾ।
ਉਹ ਯਾਰ ਤੂੰ ਆਏ ਜੇ ਨਾ ਕਹੇ ਯਾਰ ਮੈਨੂੰ, ਤੂੰ ਮੇਰੀ ਬੇਇੱਜ਼ਤੀ ਕਰਦਾ ਕਿ ਮੈਨੂੰ ਊਂ ਸਮਝਾਦਾ।
ਆਇਆ ਫਿਰ ਤੂੰ ਕੋਲੇ ਜੇ ਪਿੱਛੇ ਹੋ ਕੇ ਬੈਠਾ
ਉਹਦੇ ਪਰਾਂ ਯਾਰ, ਚਾਚੇ ਨੂੰ ਕੋਲੇ ਬਿਠਾਏਗਾ ਤੂੰ, ਮੇਰੇ ਪੈਰਾਂ 'ਚ ਬੈਠਾ ਕਰਾ ਕੇ ਯਾਰ।
ਯਾਰ। ਕੀ ਆ ਗਿਆ ਮੁੰਡੇ ਦਾ ਹੁਣ ਆੜੀ ਦਾ।
ਉਹ ਮੁੰਡਾ ਤੈਨੂੰ ਇੱਧਰ ਮੁੰਡਿਆਂ ਦੇ ਫੋਨ ਕੱਟ ਜਾ ਤੂੰ, ਗੱਲ ਸੁਣ ਚਾਚਾ ਦੀ, ਕੱਟ ਫੋਨ ਜਾ ਤੂੰ।
ਓ ਯਾਰ, ਉਹ ਚਾਚੇ ਯਾਰ ਮੈਂ ਦੇਖ ਫਿਲਮ ਤਾਂ ਕੱਟਤਾ।
ਕੱਟ ਇਹਨੂੰ।
ਕੱਟਤਾ।
ਕੱਟ, ਮੈਨੂੰ ਕੰਮ ਕਰ ਲੈਣ ਦੇ ਹੁਣ, ਉਹਦਾ ਵਿਹਲਾ ਗਾ।
ਫਿਰ ਮੈਂ ਵੀ ਜਾਣਾ।
ਮੈਂ ਬਾਅਦ ਚ ਪੀ ਲੂੰਗਾ ਚਾਹ ਚੂਹ।
ਚੰਗਾ ਫਿਰ ਚਾਚੇ।
ਭਾਂਡੇ ਮੈਂ ਫੜਾ ਦੂੰਗਾ ਉੱਥੇ।
ਹਾਂ, ਫੜਾ ਜੀਂ, ਫੜਾ ਜੀਂ।
ਹਾਂ ਹਾਂ, ਫੜਾ ਦੂੰਗਾ, ਜਾ ਚੰਗਾ, ਵਗ ਜਾ, ਭੱਜ ਜਾ। ਚੱਲ ਕੀ ਕਰਾਉਣਾ ਡੰਗਰਾਂ ਡੁੰਗਰਾਂ ਤੋਂ, ਆਪਦਾ ਕੰਮ ਕਰੋ। ਇੱਧਰ ਚਾਹ ਚੂਹ ਪੀ ਲਈਏ, ਨਾਲੇ ਉੱਧਰ ਜਾ ਆਵਾਂਗੇ ਭਰਜਾਈ ਹੋਣਾਂ ਕੰਨੀ। ਉਹ ਮੈਂਟਲ ਜਾ, ਉਹ ਤਾਂ ਲੱਗਦਾ ਨਹੀਂ ਆਖੇ ਕਿਸੇ ਕੰਮੀ। ਆਪੇ ਆ ਚਾਹ ਚੂਹ ਪੀ ਲਈਏ। ਤਾਂ ਰਹਿਣ ਦੇ ਯਾਰ ਤੂੰ ਚਾਹ, ਗਰਮੀ ਬਹੁਤ ਆ ਗਈ, ਚਾਹ ਕਿਹੜਾ ਪੀਊਗਾ ਚਾਹ ਹੀ ਯਾਰ। ਜਾਣ ਦੇ ਮੈਨੂੰ, ਉੱਥੇ ਸਮਾ ਆਉਣਾ ਭਾਂਡੇ ਭੁੰਡੇ, ਡੰਗਰ ਡੁੰਗਰ ਆ ਕੇ ਦੇਖਾਂਗੇ। ਓਏ ਕਿੱਥੇ ਫਿਰਦਾ ਤੂੰ ਰਸਤੇ 'ਚ ਹੀ?
ਇਹ ਸਾਲੀ ਬਿੱਲੀ ਊਈਂ ਨਹੀਂ ਰੋਂਦੀ, ਇਹ ਗੱਲ ਨਾਲ ਹੀ ਰੋਂਦੀ ਆ। ਚੱਲ ਆਪਾਂ ਨੇ ਕੀ ਲੈਣਾ, ਪਾਣੀ ਤਾਂ ਸਾਲਾ ਪੁਲ ਦੇ ਥੱਲੋਂ ਦੀ ਓ ਲੰਘਣਾ। ਆ ਜਾ ਮੰਗਲ ਸਿਆਂ।
ਇਹਨੂੰ ਪਤਾ ਹੀ ਨਹੀਂ ਜੇ ਬਿੱਲੀ ਨੂੰ ਕੋਈ ਰਵਾਉਣ ਵਾਲਾ ਤਾਂ ਰੋਂਦੀ ਆ, ਬਿੱਲੀਆਂ ਐਂ ਰੋਂਦੀਆਂ ਹੁੰਦੀਆਂ ਹਰੇਕ ਘਰੇ। ਕੋਈ ਨਹੀਂ ਪਤਾ, ਪਾਣੀ ਤਾਂ ਪੁਲਾਂ ਦੇ ਉੱਤੋਂ ਦੀ ਲੰਘਦਾ ਹੁੰਦਾ, ਥੱਲੇ ਦੀ ਤਾਂ ਕਦੇ ਵਗਿਆ ਨਹੀਂ। ਕਿਹੜੇ ਸ਼ਬਦ ਤੂੰ ਕਹਿਣਾ। ਸੁੱਤਾ ਪਿਆ ਮੇਰਾ ਸਾਲਾ, ਉੱਧਰ ਹੀ ਹੋ ਚੱਲੂੰ ਬਚ ਕੇ ਜੇ।